ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਚੋਰਾਂ ਨੇ ਇੱਕ ਕੋਠੀ ਨੂੰ ਨਿਸ਼ਾਨਾ ਬਣਾਉਂਦਿਆਂ ਲੱਖਾਂ ਰੁਪਏ ਦੀ ਨਕਦੀ ਅਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ। ਇਸ ਘਟਨਾ ਦਾ ਉਦੋਂ ਪਤਾ ਲੱਗਾ ਜਦੋਂ ਕੋਠੀ ਵਿੱਚ ਰਹਿ ਰਹੀ ਮਹਿਲਾ, ਜੋ ਕਿ ਆਪਣੀ ਬੇਟੀ ਕੋਲ ਚੰਡੀਗੜ੍ਹ ਗਈ ਹੋਈ ਸੀ, ਤੇ ਜਦੋਂ ਵਾਪਸ ਆਈ ਤੇ ਦੇਖਿਆ ਕਿ ਉਹਨਾਂ ਦੇ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ। ਨਕਦੀ ਅਤੇ ਹੋਰ ਕੀਮਤੀ ਸਮਾਨ ਚੋਰੀ ਹੋ ਚੁੱਕਾ ਸੀ। ਇਸ ਘਟਨਾ ਨੂੰ ਲੈ ਕੇ ਇੱਕਦਮ ਪਿੰਡ ਵਿੱਚ ਹਫੜਾ ਦਫੜੀ ਮਚ ਗਈ ਅਤੇ ਲੋਕ ਇਕੱਠੇ ਹੋ ਗਏ। ਗੱਲਬਾਤ ਕਰਦਿਆਂ ਨੌਜਵਾਨ ਨੇ ਦੱਸਿਆ ਹੈ ਕਿ ਚੋਰੀ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਚੋਰਾਂ ਨੂੰ ਜਲਦ ਫੜ ਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਅਤੇ ਚੋਰਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ।
ਹਾਂਜੀ ਸਰ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਰਾਜਨ ਸਿੰਘ ਹੈ ਜੀ। ਮੈਂ
ਰਾਜਨ ਸਿੰਘ ਜੀ, ਕੀ ਮਾਮਲਾ ਆ? ਇੱਥੇ ਸਮਾਨ ਬੜਾ ਇਕੱਠਾ, ਲੋਕ ਬੜੇ ਇਕੱਠੇ ਹੋਏ ਆ, ਸਮਾਨ ਬੜਾ ਖਿਲਰਿਆ ਹੋਇਆ, ਕੀ ਕਾਰਨ ਆ ਜੀ?
ਇਹ ਅੱਜ ਦੁਪਹਿਰੇ ਵੀ ਮੇਰੇ ਫਰੈਂਡ ਦੇ ਮਾਤਾ ਜੀ ਆ ਭੁਪਿੰਦਰ ਕੌਰ ਜੀ, ਇਹ ਆਪਣੀ ਲੜਕੀ ਦੇ ਕੋਲ ਇਲਾਜ ਵਾਸਤੇ ਗਏ ਸੀ ਚੰਡੀਗੜ੍ਹ।
ਜੀ। ਅੱਛਾ ਜੀ।
ਉੱਥੋਂ ਅੱਜ ਵਾਪਸ ਆਏ ਆ ਚੌਥੇ ਦਿਨ। ਚਾਰ ਦਿਨ ਬਾਅਦ ਆਏ ਤਾਂ ਆ ਕੇ ਦੇਖਿਆ ਸਾਢੇ ਤਿੰਨ ਵਜੇ ਦੇ ਕਰੀਬ ਤਾਂ ਸਾਰੇ ਕਮਰਿਆਂ ਦੇ ਦਰਵਾਜ਼ੇ ਟੁ ਤੋੜੇ ਹੋਏ ਸੀਗੇ, ਸਾਰਾ ਸਮਾਨ ਖਿਲਰਿਆ ਹੋਇਆ ਸੀ।
ਜੀ।
ਤਾਂ ਉਹ ਤੋਂ ਘਰਦਿਆਂ ਨੇ ਫਿਰ ਫੋਨ ਕਰਕੇ ਪੁਲਿਸ ਨੂੰ ਇਨਫੋਰਮ ਕੀਤਾ, ਉਹਨਾਂ ਨੇ ਆ ਕੇ ਮੌਕਾ ਦੇਖਿਆ।
ਜੀ। ਅਤੇ ਆਪਣਾ ਕਿੰਨਾ ਕੁ ਨੁਕਸਾਨ ਹੋਇਆ, ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋਇਆ ਜੀ?
ਨੁਕਸਾਨ ਤਿੰਨ ਚਾਰ ਜਗ੍ਹਾ ਪੈਸੇ ਸੀਗੇ ਪਏ, ਕਰੀਬ ਤਕਰੀਬਨ ਪੰਜਾਹ ਹਜ਼ਾਰ ਤੋਂ ਲੱਖ ਦੇ ਵਿੱਚ ਵਿੱਚ ਹੋ ਸਕਦੇ ਆ।
ਠੀਕ ਹੈ।
ਕੈਸ਼ ਜਿਹੜਾ ਸੀਗਾ, ਅਤੇ ਦੋ ਮਹਿੰਗੀਆਂ ਘੜੀਆਂ ਦੋ ਢਾਈ ਲੱਖ ਦੇ ਨੇੜੇ ਉਹ ਹੋਣੀਆਂ, ਦੋ ਕੁ ਲੱਖ ਦੇ ਕਰੀਬ ਵਿੱਚ ਗੋਲਡ ਤਾਂ ਜਿਹੜੀ ਚਾਂਦੀ ਆ, ਉਹਦਾ ਅਨੁਮਾਨ ਲਾ ਰਹੇ ਹਾਂ ਅਸੀਂ।
ਠੀਕ ਹੈ ਜੀ। ਜੀ। ਠੀਕ ਹੈ। ਅਤੇ ਉਹਦੇ ਵਿੱਚ ਕੀ ਕੀ ਗੋਲਡ ਦੇ ਵਿੱਚ ਕਿਹੜੀ ਕਿਹੜੀ ਆਈਟਮ?
ਗੋਲਡ ਦੇ ਵਿੱਚ ਦੋ ਰਿੰਗ ਸੀਗੀਆਂ, ਇੱਕ ਚੈਨੀ ਸੀ ਅਤੇ ਚਾਂਦੀ ਦੇ ਸਿੱਕੇ ਸੀ ਪੁਰਾਣੇ ਟਾਈਮ ਦੇ ਪਏ, ਅਤੇ ਝਾਂਜਰਾਂ ਵਗੈਰਾ ਸੀ, ਇਹ ਚੀਜ਼ਾਂ ਸੀ।
ਜੀ। ਜੀ। ਠੀਕ ਹੈ। ਸਰ, ਆਪਣਾ ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਕੁੱਲ ਮਿਲਾ ਕੇ ਸਾਡਾ ਵਿੱਚ ਜਵੈਲਰੀ ਤਾਂ ਕੈਸ਼ ਪਾ ਕੇ ਚਾਰ ਤੋਂ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਪੰਜ ਕੁ ਲੱਖ ਦੇ ਕਰੀਬ।
ਹਾਂਜੀ ਹਾਂਜੀ।
ਅਤੇ ਪੁਲਿਸ ਮੌਕਾ ਦੇਖ ਕੇ ਗਈ ਹੈ ਜੀ?
ਹਾਂਜੀ ਹਾਂਜੀ, ਪੁਲਿਸ ਮੌਕਾ ਦੇਖ ਕੇ ਗਈ ਹੈ।
ਤਾਂ ਘਰ ਦੇ ਵਿੱਚ ਕੈਮਰੇ ਲੱਗੇ ਹੋਏ ਆ ਜੀ?
ਹਾਂਜੀ, ਕੈਮਰੇ ਦਾ ਡੀ ਵੀ ਆਰ ਤੁਹਾਨੂੰ ਦਿਖਾ ਕੇ ਹਟਿਆ, ਤੋੜ ਕੇ ਲੈ ਗਏ ਉਹ ਵੀ, ਕੈਮਰੇ ਵੀ ਤੋੜੇ ਹੋਏ ਆ।
ਜੀ। ਅਤੇ ਅੱਛਾ ਜੀ, ਅਤੇ ਡੀ ਵੀ ਆਰ ਵੀ ਲੈ ਗਏ ਨਾਲੇ?
ਡੀ ਵੀ ਆਰ ਨਾਲ ਲੈ ਗਏ, ਹਾਂਜੀ।
ਅਤੇ ਕੀ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਜਲਦੀ ਇਹਨਾਂ ਚੋਰਾਂ ਨੂੰ ਫੜਿਆ ਜਾਵੇ ਤਾਂ ਸਾਡਾ ਸਮਾਨ ਸਾਨੂੰ ਮੁਹੱਈਆ ਕਰਾਇਆ ਜਾਵੇ।
ਅਤੇ ਇੱਥੇ ਇਹਨਾਂ ਦੇ ਘਰ ਦੇ ਵਿੱਚ ਕੋਈ ਨਹੀਂ ਰਹਿੰਦਾ ਜੀ?
ਨਹੀਂ, ਮਾਤਾ ਜੀ ਰਹਿੰਦੇ ਸੀ, ਮਾਤਾ ਜੀ ਦੀ ਸਿਹਤ ਖਰਾਬ ਹੋਣ ਕਰਕੇ ਉਹ ਲੜਕੀ ਦੇ ਕੋਲ ਗਏ ਸੀ ਚੰਡੀਗੜ੍ਹ, ਅਤੇ ਉਹਨਾਂ ਦੇ ਆਉਂਦਿਆਂ ਨੂੰ ਆਹ ਵਾਰਦਾਤ ਹੋਈ ਹੋਈ ਸੀ।
ਠੀਕ ਹੈ।